ਹਾਂਜੀ, arora classes ਦੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਦੀ ਇਸ ਸੈਸ਼ਨ ਵਿੱਚ ਮੈਂ ਤੁਹਾਡੇ ਨਾਲ ਡਿਸਕਸ ਕਰਾਂਗਾ ਦਸ ਮਿੰਟ ਵਿੱਚ ਸਿਲੈਕਸ਼ਨ ਪਲਾਨ। ਬਹੁਤ ਸਾਰੇ ਕੈਂਡੀਡੇਟ ਹੈ ਜੇ ਜਿਹੜੇ ਕਾਫੀ ਜ਼ਿਆਦਾ ਟਾਈਮ ਤੋਂ ਜਿਹੜੇ ਤਿਆਰੀ ਕਰ ਰਹੇ ਹੈ, ਹਨਾ। ਤਾਂ ਹੀ ਮੈਂ ਆ ਲਾਈਨ ਵੀ ਲਿਖੀ ਹੈ ਕਿ ਕੀ ਤੁਸੀਂ ਤਿਆਰੀ ਕਰ ਕਰਕੇ ਅੱਕ ਗਏ ਹੋ। ਅੱਛਾ, ਤਿਆਰੀ ਤਾਂ ਉਹ ਕਾਫੀ ਟਾਈਮ ਤੋਂ ਕਰ ਰਹੇ, ਲੇਕਿਨ ਹਜੇ ਵੀ ਉਹ ਬੜੇ ਵਿਚਾਰੇ ਡਾਊਟ 'ਚ ਰਹਿੰਦੇ ਕਿ ਸਰ ਜਦੋਂ ਵੀ ਪੇਪਰ ਲਾਉਂਦੇ ਆ, ਟੈਸਟ ਦਿੰਦੇ ਆ, ਤੇ ਟੈਸਟ ਵਿੱਚ ਜਿਹੜੇ ਆ ਨੰਬਰ ਘੱਟ ਆਉਂਦੇ ਆ, ਕੀ ਕਰੀਏ, ਬਹੁਤ ਟਾਈਮ ਹੋ ਗਿਆ ਪ੍ਰੈਕਟਿਸ ਕਰਦੇ ਨੂੰ। ਦੇਖੋ, ਸਾਰੀ ਚੀਜ਼ ਦਾ ਹੱਲ ਜਿਹੜਾ ਮੈਂ ਤੁਹਾਨੂੰ ਸਾਫ਼ ਕਲੀਅਰ ਕੱਟ ਕਹਿ ਰਿਹਾ, ਪ੍ਰੈਕਟਿਸ ਹੈ। ਜਿਨ੍ਹਾਂ ਨੂੰ ਘਬਰਾਹਟ ਹੁੰਦੀ ਹੈ, ਜਿਨ੍ਹਾਂ ਨੂੰ ਡਰ ਲੱਗਦਾ, ਡੈਫੀਨੇਟ ਹੈ ਉਹ ਹੀ ਤਿਆਰੀ ਕਰ ਰਹੇ ਹੈ। ਜਿਹੜੇ ਜਣੇ ਫ੍ਰੀ ਬੈਠੇ ਹੈ, ਜੇ ਤੁਹਾਨੂੰ ਘਬਰਾਹਟ ਹੋ ਰਹੀ ਹੈ ਤਾਂ ਤੁਸੀਂ ਬਾਰ-ਬਾਰ ਡੀਮੋਟੀਵੇਟ ਹੋ ਰਹੇ ਹੋ ਵੀ ਹਜੇ ਵੀ ਕਿੰਨਾ ਟਾਈਮ ਹੋ ਗਿਆ ਤਿਆਰੀ ਕਰਦੇ ਨੂੰ ਤੇ ਹਜੇ ਵੀ ਟੈਸਟ ਵਿੱਚ ਨੰਬਰ ਉਨੇ ਜ਼ਿਆਦਾ ਨਹੀਂ ਆ ਰਹੇ ਜਿੰਨੇ ਆਣੇ ਚਾਹੀਦੇ ਹੈ। ਦੇਖੋ, ਮੈਂ ਛੋਟੀ ਜਿਹੀ ਇੱਕ ਸਟੋਰੀ ਵੀ ਬਾਰ-ਬਾਰ ਸੁਣਾਉਂਦਾ ਹੁੰਦਾ ਵੀ ਇੱਕ ਵਾਰ ਇੱਕ ਸਟੇਜ ਉੱਤੇ ਇੱਕ ਪਹਿਲਵਾਨ ਆਇਆ ਤੇ ਉਹਨੇ ਇੱਕ ਨਿੰਬੂ ਨੂੰ ਨਿਚੋੜ ਦਿੱਤਾ ਪੂਰਾ, ਤੇ ਨਿੰਬੂ ਨਿਚੋੜ ਕੇ ਉਹ ਆਡੀਅੰਸ ਨੂੰ ਕਹਿੰਦਾ ਕਿ ਇਹਦੇ ਵਿੱਚੋਂ ਇੱਕ ਬੂੰਦ ਔਰ ਨਿੰਬੂ ਦੇ ਰਸ ਦੀ ਨਿਕਾਲ ਕੇ ਦਿਖਾ ਦਿਓ, ਮੈਂ ਮੰਨ ਜੂੰਗਾ ਤੁਹਾਨੂੰ ਤੇ ਪ੍ਰਾਈਜ਼ ਵੀ ਦੂੰਗਾ। ਤੇ ਇੱਕ ਪਤਲਾ ਜਿਹਾ ਬੰਦਾ ਮੇਰੇ ਵਰਗਾ ਉਹ ਸਟੇਜ ਤੇ ਜਾ ਕੇ ਉਹਦੇ ਚੋਂ ਪੰਜ ਛੇ ਬੂੰਦਾਂ ਜਿਹੜੀਆਂ ਉਹ ਨਿੰਬੂ ਦੇ ਪਾਣੀ ਦੀ ਨਿਕਾਲ ਦਿੰਦਾ ਹੈ, ਨਿੰਬੂ ਦੇ ਰਸ ਦੀ ਨਿਕਾਲ ਦਿੰਦਾ ਹੈ। ਤੇ ਪਹਿਲਵਾਨ ਪਹਿਲਵਾਨ ਵੀ ਬੜਾ ਹੈਰਾਨ ਹੁੰਦਾ ਹੈ ਵੀ ਤੂੰ ਐਵੇਂ ਕਿਵੇਂ ਨਿਕਾਲਤੀ, ਤੇ ਮੈਂ ਪੂਰਾ ਨਿਚੋੜਤਿਆ ਸੀ, ਪੂਰਾ ਇਹਦਾ ਕਚੁੰਬਰ ਬਣਾਤਿਆ ਸੀ, ਲੇਕਿਨ ਤੂੰ ਵੀ ਇਹਦੇ ਚੋਂ ਫਿਰ ਵੀ ਜਿਹੜੀਆਂ ਨਿੰਬੂ ਦੇ ਰਸ ਦੀਆਂ ਬੂੰਦਾਂ ਨਿਕਾਲ ਦਿੱਤੀਆਂ, ਤੇਰੇ ਅੰਦਰ ਤਾਂ ਤਾਕਤ ਦੇਖਣ ਤਾਂ ਲੱਗਦੀ ਹੈ ਹੀ ਨਹੀਂ, ਤੇ ਤੂੰ ਕਿਵੇਂ ਬੂੰਦਾਂ ਨਿਕਾਲ ਦਿੱਤੀ? ਤੇ ਉਹ ਕਹਿੰਦਾ ਕਿ ਮੇਰੀ ਰੋਜ਼ ਦਾ ਹੀ ਕੰਮ ਹੈ, ਮੈਂ ਸਟੇਸ਼ਨ ਤੇ, ਰੇਲਵੇ ਸਟੇਸ਼ਨ ਤੇ ਜਿਹੜੇ ਹੈ ਉਹ ਜਿਹੜੇ ਚਨੇ ਵਗੈਰਾ ਉਹ ਵੇਚਦਾ ਹੈ, ਹਨਾ। ਤੇ ਡੈਫੀਨੇਟ ਉਹਦੀ ਰੋਜ਼ ਦੀ ਪ੍ਰੈਕਟਿਸ ਸੀ ਨਿੰਬੂ ਵਿੱਚੋਂ ਰਸ ਨਿਕਾਲਣ ਦੀ। ਤੇ ਐਵੇਂ ਹੀ ਲੱਗੇ ਰਹੋ। ਇੱਕ ਧਿਆਨ ਰੱਖਿਓ ਯਾਰ, ਜ਼ਿੰਦਗੀ ਜਿਹੜੀ ਹੈ ਉਹ ਐਕਸਪੈਰੀਮੈਂਟ ਕਰਨ ਵਾਸਤੇ ਨਹੀਂ ਹੈ। ਟਾਈਮ ਪਾਸ ਨਾ ਕਰੋ, ਪੜ੍ਹ ਲਓ ਯਾਰ, ਪੜ੍ਹ ਲਓ, ਪੜ੍ਹ ਲਓ, ਹਨਾ। ਤੇ ਮੈਂ ਬਾਰ-ਬਾਰ ਕਹਿ ਰਿਹਾ, ਮੈਂ ਆਪਦੇ ਸਹੀ ਟਾਈਮ ਤੇ ਸਟਰਗਲ ਕੀਤੀ ਤੇ ਅੱਜ ਤੁਸੀਂ ਮੈਨੂੰ ਦੇਖਦੇ ਹੋਵੋਗੇ ਕਿ ਸਰ ਇੰਜੋਏ ਵੀ ਬਹੁਤ ਜ਼ਿਆਦਾ ਕਰਦੇ ਆ ਲਾਈਫ ਦਾ, ਘੁੰਮਣ ਵੀ ਚਲੇ ਜਾਂਦੇ ਆ ਨਾ। ਤੇ ਮੈਂ ਆਹੀ ਚਾਹੁੰਦਾ ਤੁਸੀਂ ਵੀ ਆਪਦੇ ਯਾਰ ਆਹ ਜਿਹੜਾ ਤੈਅ ਟਾਈਮ ਹੈ ਨਾ, ਜਿਹੜਾ ਟਾਈਮ ਹੈ ਤੁਹਾਡਾ ਸਟਰਗਲ ਕਰਨ ਦਾ, ਇਹਦੇ ਵਿੱਚ ਸਟਰਗਲ ਕਰ ਲਓ। ਇੱਕ ਵਾਰ ਤੁਸੀਂ ਦੇਖੋ ਜਿਹੜੇ ਲੈਵਲ ਤੇ ਪਹੁੰਚ ਗਏ ਨਾ, ਫਿਰ ਉਸ ਤੋਂ ਥੱਲੇ ਆਉਣਾ ਤਾਂ ਜੇ ਤੁਸੀਂ ਗੌਰਮੈਂਟ ਜੋਬ ਲੱਗ ਗਏ, ਫਿਰ ਘੱਟ ਤੋਂ ਘੱਟ ਇਹ ਤਾਂ ਸੋਚੋਗੇ ਵੀ ਹਾਂ ਯਾਰ ਜ਼ਿੰਦਗੀ ਸਕੂਨ ਭਰੀ ਹੋਊਗੀ, ਤਿੰਨ ਟਾਈਮ ਦੀ ਰੋਟੀ ਪੱਕੀ ਹੋਊਗੀ, ਹੁਣ ਹੈ ਨਾ ਸਾਲ 'ਚ ਆਪਦੇ ਪਰਿਵਾਰ ਨਾਲ ਘੁੰਮਣ ਫਿਰਨ ਵੀ ਇੱਕ ਦੋ ਵਾਰ ਬਾਹਰ ਜਾਇਆ ਜਾ ਸਕਦਾ, ਕਿੰਨਾ ਵਧੀਆ ਹੋਊਗਾ। ਤੇ ਜੇ ਤੁਸੀਂ ਜੋਬ ਨਾ ਲੱਗੇ, ਜੇ ਕੋਈ ਤੁਸੀਂ ਛੋਟਾ ਮੋਟਾ ਦਸ ਪੰਦਰਾਂ ਵੀਹ ਹਜ਼ਾਰ ਵਾਲਾ ਕੰਮ ਕਰ ਲਿਆ, ਕੋਈ ਛੋਟੇ ਮੋਟੇ ਕਿਤੇ ਦਿਹਾੜੀ ਰੱਪਾ ਕਰਨ ਲੱਗ ਗਏ, ਕੀ ਹੋਊਗਾ ਤੁਹਾਡਾ ਹਾਲ ਯਾਰ? ਕਿੰਨੀ ਗਰਮੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਦਿਮਾਗ ਤਾਂ ਲਾਓ ਕਿਵੇਂ ਤੁਹਾਡੀ ਵਜ੍ਹਾ ਨਾਲ ਤੁਹਾਡੇ ਪਰਿਵਾਰ ਉੱਤੇ ਵੀ ਬਹੁਤ ਵੱਡੀ ਆਫਤ ਆਊਗੀ, ਤੁਹਾਡੇ ਨਿਕੰਮਾਪਨ ਤੁਹਾਡੇ ਤੁਹਾਡੇ ਪਰਿਵਾਰ ਉੱਤੇ ਵੀ ਹਾਵੀ ਹੋ ਜਾਊਗਾ, ਹੈ ਨਾ। ਕਿੰਨਾ ਆਉਣ ਵਾਲਾ ਟਾਈਮ ਖਰਾਬ ਆਏਗਾ, ਸੋਚ ਕੇ ਦੇਖੋ ਯਾਰ। ਇਨਸਾਨ ਬਣਾਇਆ ਰੱਬ ਨੇ ਤੁਹਾਨੂੰ, ਤੁਹਾਨੂੰ ਦਿਮਾਗ ਦਿੱਤਾ ਹੈ ਤੇ ਤੁਸੀਂ ਇਹਦਾ ਯੂਜ਼ ਕਰਨਾ ਹੈ ਨਾ ਸ਼ੁਰੂ ਕਰੋ, ਠੀਕ ਹੈ ਨਾ। ਜੇ ਤੁਸੀਂ ਬੇਸਿਕ ਚੀਜ਼ਾਂ ਕਰ ਰੱਖੀ ਹੈ, ਦੇਖੋ ਮੈਂ ਇੱਥੇ ਮੈਂ ਕਲੀਅਰ ਕੱਟ ਕਹਿ ਰਿਹਾ, ਮੈਂ ਇੱਥੇ ਕੋਈ ਕੋਰਸ ਸੇਲ ਕਰਨ ਨਹੀਂ ਆਇਆ। ਜਿਵੇਂ ਹੁਣ ਮੈਂ ਤੁਹਾਨੂੰ ਦੱਸੂਗਾ ਸਾਡੇ ਤਿੰਨ ਪਲਾਨ ਹੈ। ਜਿਵੇਂ ਹੁਣ ਇੱਕ ਅਸੀਂ ਕੱਲ ਤੋਂ ਸਟਾਰਟ ਕਰ ਰਹੇ ਹਾਂ, ਪੱਚੀ ਤਰੀਕ ਤੋਂ, ਪੱਚੀ ਤਰੀਕ, ਕੱਲ ਪੱਚੀ ਤਰੀਕ ਹੈ, ਚੌਵੀ ਤਰੀਕ, ਚੌਵੀ ਤਰੀਕ ਤੋਂ ਅਸੀਂ ਸਟਾਰਟ ਕਰ ਰਹੇ ਹਾਂ ਕਾਂਸਟੇਬਲ ਦਾ ਟੈਸਟ ਬੈਚ। ਕੋਸਟ ਕਿੰਨੀ ਹੈ? ਦੋ ਸੌ ਰੁਪਏ। ਇਹ ਤਾਂ ਸਾਡੀ, ਤੁਸੀਂ ਐ ਸਮਝੋ, ਥਰਡ ਪਾਰਟੀ ਐਪ ਹੈ ਤੇ ਐਪ ਉਪ ਦੇ ਚਾਰਜ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਡੇ, ਯਾਨੀ ਕਿ ਜੇ ਮਿਹਨਤ ਕਰਕੇ ਕਿਸੇ ਦਾ ਫਿਊਚਰ ਬਣਦਾ ਤਾਂ ਅਸੀਂ ਬਹੁਤ ਜ਼ਿਆਦਾ ਸਟਰਗਲ ਕਰੀਏ। ਮੈਂ ਤੁਹਾਨੂੰ ਕਲੀਅਰ ਕੱਟ ਕਹਿ ਰਿਹਾ, ਇਸ ਟੈਸਟ ਬੈਚ ਜਿਹੜੇ ਮੈਂ ਤੁਹਾਨੂੰ ਹੁਣ ਇੰਟਰੋਡਿਊਸ ਕਰਾਉਂਗਾ, ਤਿੰਨ ਤਰ੍ਹਾਂ ਦੇ ਟੈਸਟ ਬੈਚ ਮੈਂ ਇੰਟਰੋਡਿਊਸ ਕਰਾਉਂਗਾ ਪੰਜ ਮਿੰਟਾਂ ਦੇ ਵਿੱਚ ਵਿੱਚ। ਇੱਕ ਹੈ ਕਾਂਸਟੇਬਲ ਟੈਸਟ ਬੈਚ, ਇੱਕ ਹੈ ਬੇਸਿਕ ਟੈਸਟ ਬੈਚ, ਇੱਕ ਐਡਵਾਂਸ ਟੈਸਟ ਬੈਚ। ਤਿੰਨਾਂ ਦਾ ਮੈਂ ਡਿਫਰੈਂਸ ਵੀ ਦੱਸੂੰਗਾ ਤੁਹਾਨੂੰ। ਇਹ ਕੋਰਸ ਜਿਹੜੇ ਉਹ ਜੁਆਇਨ ਕਰਨੇ ਹੈ, ਠੀਕ ਹੈ, ਤੇ ਉਹਨਾਂ ਵਿੱਚੋਂ ਦੇਖ ਲਿਓ ਕਿਹੜਾ ਤੁਹਾਡੇ ਵਾਸਤੇ ਇਸ ਟਾਈਮ ਸੂਟੇਬਲ ਹੈ, ਕਿਹੜੀ ਚੀਜ਼ ਦੀ ਤੁਹਾਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਮੈਂ ਤਿੰਨਾਂ ਦਾ ਡਿਫਰੈਂਸ ਦੱਸੂੰਗਾ। ਜਿਵੇਂ ਆਹ ਦੇਖੋ, ਕਾਂਸਟੇਬਲ ਟੈਸਟ ਬੈਚ ਵਿੱਚ ਅਸੀਂ ਕੀ ਕਰ ਰਹੇ ਹਾਂ। ਇਹਦੇ ਵਿੱਚ ਸਾਡਾ ਨਾ ਟੋਟਲ ਜਿਵੇਂ ਸਪੋਜ਼ ਇੱਕ ਮਹੀਨੇ ਦਾ ਪਲਾਨ ਹੈ, ਇੱਕ ਮਹੀਨੇ ਵਿੱਚ ਲਗਭਗ ਲਗਭਗ ਪੱਚੀ ਦਿਨ ਕਲਾਸਾਂ ਲੱਗਣਗੀਆਂ। ਤੁਹਾਨੂੰ ਪਤਾ ਚਾਰ ਜਾਂ ਪੰਜ ਐਤਵਾਰ ਆ ਜਾਂਦੇ ਆ। ਉਹ ਪੱਚੀ ਦਿਨਾਂ ਵਿੱਚੋਂ ਅਸੀਂ ਦਸ ਤਾਂ ਫੁੱਲ ਮੌਕ ਟੈਸਟ ਲਵਾਂਗੇ, ਦਸ ਤਾਂ ਫੁੱਲ ਮੌਕ ਟੈਸਟ ਲਵਾਂਗੇ। ਤੇ ਲੈਵਲ ਯਾਰ, ਸਭ ਤੋਂ ਵੱਡੀ ਚੀਜ਼ ਜਿਹੜੀ ਹੈ, ਸਭ ਤੋਂ ਵੱਧ ਜਿਹੜਾ ਧਿਆਨ ਦਿੱਤਾ ਜਾਊਗਾ ਉਹ ਸਟੈਂਡਰਡ ਉੱਤੇ ਧਿਆਨ ਦਿੱਤਾ ਜਾਊਗਾ, ਕੰਟੈਂਟ ਕੁਆਲਿਟੀ ਉੱਤੇ ਧਿਆਨ ਦਿੱਤਾ ਜਾਊਗਾ। ਤੁਹਾਨੂੰ ਪਤਾ ਯਾਰ, ਪਿਛਲੀ ਵਾਰ ਜਦੋਂ ਕਾਂਸਟੇਬਲ ਦਾ ਪੇਪਰ ਹੋਇਆ ਸੀ ਤਾਂ ਬਹੁਤ ਸਾਰੇ ਜਣਿਆਂ ਨੇ ਹੱਥ ਖੜੇ ਕਰਤੇ ਸੀ, ਕਿਉਂਕਿ ਟੀ ਸੀ ਐਸ ਨੇ ਐਸ ਐਸ ਸੀ ਲੈਵਲ ਵਰਗਾ ਜਿਹੜਾ ਉਹ ਪੇਪਰ ਪਾ ਦਿੱਤਾ ਸੀਗਾ, ਹਨਾ? ਤੇ ਆਪਾਂ ਨੂੰ ਇੰਨੀ ਲੈਵਲ ਦੀ, ਅੱਛੇ ਲੈਵਲ ਦੀ ਆਦਤ ਨਹੀਂ ਸੀ, ਪ੍ਰੈਕਟਿਸ ਨਹੀਂ ਸੀ, ਹਨਾ? ਹਾਲਾਂਕਿ ਉਹਦੇ ਟੈਸਟ ਵਿੱਚ ਅਸੀਂ ਬਹੁਤ ਵੱਡਾ ਲੈਵਲ ਮੇਨਟੇਨ ਕੀਤਾ ਸੀ, ਸਭ ਤੋਂ ਵੱਧ ਸਿਲੈਕਸ਼ਨ ਸਾਡੇ ਤਾਂ ਵੀ ਹੋਏ ਸੀ ਪੇਪਰ, ਚਾਹੇ ਜਿੰਨਾ ਮਰਜ਼ੀ ਡਿਫੀਕਲਟ ਕਿਉਂ ਆ ਆ ਗਿਆ, ਹਨਾ? ਤੇ ਇਸ ਵਾਰ ਸਾਡੇ ਲੈਵਲ ਜਿਹੜਾ ਉਹ ਟੈਸਟ ਦਾ ਬਹੁਤ ਹੀ ਜ਼ਿਆਦਾ ਜ਼ਬਰਦਸਤ ਰੱਖਿਆ ਜਾਊਗਾ ਤੇ ਪੰਦਰਾਂ ਅਸੀਂ ਚੈਪਟਰ ਵਾਈਜ਼ ਜਿਹੜੇ ਆ ਉਹ ਟੈਸਟ ਦੇਵਾਂਗੇ। ਹਰੇਕ ਟੀਚਰ ਜਿਹੜਾ ਆਪਦੇ ਸਬਜੈਕਟ ਦੇ ਪੰਦਰਾਂ ਟੈਸਟ ਦਊਗਾ, ਚੈਪਟਰ ਵਾਈਜ਼ ਤੁਹਾਨੂੰ ਦੱਸੂਗਾ। ਜਿਵੇਂ ਐਡਵਾਂਸ ਸ਼ਡਿਊਲ ਦੱਸ ਦਿੱਤਾ ਜਾਊਗਾ। ਜਿਵੇਂ ਮੈਂ ਤੁਹਾਨੂੰ ਆਪਦਾ ਸ਼ਡਿਊਲ ਦੱਸਾਂ ਪੱਚੀ ਕਲਾਸਾਂ ਵਿੱਚੋਂ ਵੀ ਪਹਿਲੇ ਦਿਨ ਤੁਹਾਡਾ ਰੇਸ਼ੋ ਚੈਪਟਰ ਦਾ ਟੈਸਟ ਹੋਊਗਾ, ਠੀਕ ਹੈ ਨਾ? ਦੂਜੇ ਦਿਨ ਪ੍ਰੋਫਿਟ ਐਂਡ ਲੋਸ the test ਹੋਊਗਾ, ਹਨਾ? ਤੇ ਸਭ ਤੋਂ ਵੱਡੀ ਗੱਲ ਹੈ, ਮੈਂ ਤੁਹਾਨੂੰ ਇਸ ਚੈਪਟਰ ਦੀ ਰਿਵੀਜ਼ਨ ਵੀਡੀਓ ਵੀ ਦੂੰਗਾ ਦੋ ਸੌ ਰੁਪਏ ਵਿੱਚ। ਦੇਖੋ ਤੁਹਾਨੂੰ ਕੀ ਕੁਝ ਦਿੱਤਾ ਜਾ ਰਿਹਾ, ਹਨਾ? ਅਸੀਂ ਆਪਦੇ ਜਿਹੜਾ ਚੈਪਟਰ ਤੁਹਾਨੂੰ ਅਸੀਂ ਕਰਨ ਨੂੰ ਕਵਾਂਗੇ, ਪ੍ਰੈਕਟਿਸ ਕਰਨ ਨੂੰ ਕਵਾਂਗੇ, ਉਹਦੀ ਰਿਵੀਜ਼ਨ ਵੀਡੀਓ ਵੀ ਮੈਂ ਤੁਹਾਨੂੰ ਦੂੰਗਾ ਤਾਂ ਕਿ ਤੁਹਾਨੂੰ ਡਿਟੇਲ 'ਚ ਇਹ ਚੈਪਟਰ ਕਦੇ ਕਿੱਥੋਂ ਨਾ ਕਰਨਾ ਪਵੇ, ਹਨਾ? ਤੇ ਪ੍ਰੋਫਿਟ ਐਂਡ ਲੋਸ the test ਹੋਊਗਾ, ਫਿਰ ਮੌਕ ਟੈਸਟ ਹੈ ਤੀਸਰੇ ਦਿਨ, ਫਿਰ ਪ੍ਰੋਫਿਟ ਐਂਡ ਲੋਸ the test. ਕੁਝ ਜਿਹੜੇ ਚੈਪਟਰ ਮੈਨੂੰ ਲੱਗ ਰਿਹਾ ਬਹੁਤ ਜ਼ਿਆਦਾ ਵੱਡੇ ਹੈ, ਔਖੇ ਹੈ, ਜਿਨ੍ਹਾਂ 'ਚ ਤੁਹਾਨੂੰ ਦਿੱਕਤ ਆਊਗੀ, ਉਹਨਾਂ ਨੂੰ ਮੈਂ ਦੋ ਦੋ ਦਿਨ ਰੱਖਿਆ। ਜਿਵੇਂ ਕਿ ਪ੍ਰੋਫਿਟ ਐਂਡ ਲੋਸ ਨੂੰ ਦੋ ਦਿਨ ਰੱਖਤਿਆ, ਸਿੰਪਲ ਇੰਟਰਸਟ ਨੂੰ ਦੋ ਦਿਨ ਰੱਖਤਿਆ, ਟਾਈਮ ਐਂਡ ਡਿਸਟੈਂਸ ਪਿਛਲੀ ਵਾਰ ਤਾਂ, ਹਾਲਾਂਕਿ ਸਿਲੇਬਸ ਵਿੱਚ ਟਾਈਮ ਐਂਡ ਡਿਸਟੈਂਸ ਤੁਹਾਡਾ ਲਿਖਿਆ ਨਹੀਂ ਹੈ, ਲੇਕਿਨ ਪਿਛਲੀ ਵਾਰ ਕਈ ਐਗਜ਼ਾਮ ਹੈ ਜਿਹਦੇ 'ਚ ਅੱਸੀ ਅੱਸੀ ਪਰਸੈਂਟ ਮੈਥ ਦਾ ਜਿੰਨਾ ਪੋਰਸ਼ਨ ਦਿੱਤਾ ਸੀ, ਉਹਦੇ 'ਚ ਅੱਸੀ ਅੱਸੀ ਪਰਸੈਂਟ ਸਵਾਲ ਜਿਹੜੇ ਇਕੱਲੇ ਟਾਈਮ ਐਂਡ ਡਿਸਟੈਂਸ ਦੇ ਸੀ। ਤੇ ਟਾਈਮ ਐਂਡ ਡਿਸਟੈਂਸ ਨੂੰ ਮੈਂ ਜਿਹੜਾ ਉਹ ਤਿੰਨ ਦਿਨ ਲਗਾਤਾਰ ਟੈਸਟ ਰੱਖਿਆ, ਕਿਉਂਕਿ ਅਸੀਂ ਲੈਵਲ ਜਿਹੜਾ ਇੰਨਾ ਜ਼ਬਰਦਸਤ ਪਾਉਣ ਵਾਲੇ ਹਾਂ। ਪਹਿਲਾ ਟੈਸਟ ਤਾਂ ਤੁਸੀਂ ਦੋਗੇ ਨਾ, ਤੁਸੀਂ ਇੱਕ ਵਾਰ ਘਬਰਾ ਜਾਓਗੇ ਵੀ ਯਾਰ ਆਹ ਕੀ ਹੋ ਗਿਆ, ਵੀ ਸਾਨੂੰ ਤਾਂ ਕੁਝ ਟਾਈਮ ਐਂਡ ਡਿਸਟੈਂਸ ਦਾ ਆਉਂਦਾ ਨਹੀਂ। ਉਹ ਘਬਰਾਹਟ ਦੇ ਮਾਰੇ ਤੁਸੀਂ ਹੋਰ ਜ਼ਿਆਦਾ ਟਾਈਮ ਐਂਡ ਡਿਸਟੈਂਸ ਡੈਪਥ 'ਚ ਪੜੋਗੇ, ਜਿਹਦਾ ਫਾਇਦਾ ਤੁਹਾਨੂੰ ਅਗਲੇ ਦੋ ਟੈਸਟਾਂ ਵਿੱਚ ਨਜ਼ਰ ਆਊਗਾ, ਹਨਾ? ਤੇ ਇਸ ਤਰੀਕੇ ਨਾਲ ਮੈਂ ਪੱਚੀ ਦਿਨਾਂ ਦਾ ਆਪਦਾ ਪਲਾਨ ਬਣਾਇਆ। ਐਵੇਂ ਸਾਰਾ ਸਾਰੇ ਟੀਚਰ ਤੁਹਾਨੂੰ ਐਡਵਾਂਸ, ਅਸੀਂ ਬਹੁਤ ਜਲਦੀ YouTube ਤੇ ਇੱਕ ਕਾਂਸਟੇਬਲ ਦੇ ਟੈਸਟ ਬੈਚ ਦੀ ਪੂਰੀ ਡਿਟੇਲ ਵੀਡੀਓ ਪਾ ਦੋਗੇ। ਦੋ ਸੌ ਰੁਪਏ ਬਹੁਤ ਹੀ ਘੱਟ ਕੋਸਟ ਹੈ।
ਇਹਦੀ ਕੀਮਤ ਜੇ ਤੁਹਾਨੂੰ ਵੀਹ ਹਜ਼ਾਰ ਵੀ ਦੇਣੀ ਪੈਂਦੀ ਤਾਂ ਵੀ ਘੱਟ ਸੀਗੀ, ਲੇਕਿਨ ਕੋਈ ਗੱਲ ਨਹੀਂ, arora classes ਤੁਹਾਡੇ ਨਾਲ ਹੈ। ਕਾਂਸਟੇਬਲ ਵੇਲੇ ਅਸੀਂ ਮੈਂ ਪਹਿਲਾਂ ਹੀ ਕਹਿ ਰਹੇ ਹਾਂ, ਬਹੁਤ ਜ਼ਿਆਦਾ ਤੁਸੀਂ ਪਿਆਰ ਦਿੰਦੇ ਹੋ, ਬਹੁਤ ਜ਼ਿਆਦਾ ਪਾਗਲਪਨ ਕਰਦੇ ਹੋ ਸਾਡੇ ਕਹਿਣ ਤੇ, ਹਨਾ। ਤੇ ਆਹ ਸਾਡਾ ਕਾਂਸਟੇਬਲ ਦਾ ਟੈਸਟ ਬੈਚ ਦਾ ਪਲਾਨ ਸੀ। ਜੇ ਤੁਸੀਂ ਕਾਂਸਟੇਬਲ ਦਾ ਐਗਜ਼ਾਮ ਦੇਣਾ ਹੈ, ਇਹ ਵਾਲਾ ਪਲਾਨ ਤੁਹਾਨੂੰ ਹਰ ਇੱਕ ਨੂੰ ਜੁਆਇਨ ਕਰਨਾ ਜ਼ਰੂਰੀ ਹੈ। ਇਸ ਤੋਂ ਪਹਿਲਾਂ ਤੁਸੀਂ ਦੂਜਿਆਂ ਤੋਂ ਪਿੱਛੇ ਰਹਿ ਜਾਓ। ਪਿਛਲੀ ਵਾਰੀ ਤੁਹਾਨੂੰ ਦਿਖਾਏ ਸੀ ਪੰਜਾਬ ਵਿੱਚ ਪੰਜ ਸੌ ਪਲੱਸ ਅਸੀਂ ਪੰਜਾਬ ਪੁਲਿਸ ਦੇ ਕਾਂਸਟੇਬਲ ਦੇ ਰਿਜ਼ਲਟ ਦਿਖਾਏ ਸੀ। ਕੋਈ ਮੈਂ ਕਹਿੰਦਾ ਸਿੰਗਲ ਅਕੈਡਮੀ ਇੰਨੇ ਰਿਜ਼ਲਟ ਨਹੀਂ ਦਿਖਾਈ ਹੋਊਗੀ। ਇਸ ਵਾਰ ਸਤਾਰਾਂ ਸੌ ਛਿਆਲੀ ਪੋਸਟਾਂ ਵਿੱਚ ਸਾਡਾ ਹਜ਼ਾਰ ਦਾ ਟਾਰਗੇਟ ਹੈ, ਹਨਾ, ਵੀ ਹਜ਼ਾਰ ਪਲੱਸ ਸਟੂਡੈਂਟ ਇਕੱਲੇ ਸਾਡੇ ਹੋਣ। ਤੇ ਸਭ ਤੋਂ ਵੱਡੀ ਗੱਲ ਅਸੀਂ ਮੈਂ ਕਲੀਅਰ ਕੱਟ ਐਡਵਾਂਸ ਦੱਸੀ ਗਿਆ, ਜਿਹੜਾ ਵੀ ਟੈਸਟ ਬੈਚ ਜੁਆਇਨ ਕਰੂਗਾ, ਜਿਨ੍ਹਾਂ ਨੇ ਸਾਡਾ ਸਿਲੇਬਸ ਬੈਚ ਜੁਆਇਨ ਕੀਤਾ ਹੋਊਗਾ, ਜੇ ਉਹ ਸਾਡਾ ਟੈਸਟ ਬੈਚ ਜਾਂ ਸਿਲੇਬਸ ਬੈਚ ਜੁਆਇਨ ਕਰਕੇ ਪੇਪਰ ਕਰੈਕ ਕਰਦਾ ਹੈ ਤੇ ਲਗਭਗ ਲਗਭਗ ਮੋਟੀ ਮੋਟੀ ਤੁਹਾਡੀ ਸਾਰੀ ਫੀਸ ਇੱਕ ਤਰੀਕੇ ਨਾਲ ਵਾਪਸ ਕਰ ਦਾਂਗੇ, ਕਿਉਂਕਿ ਹਰੇਕ ਜਣੇ ਨੂੰ ਇਕਵੰਜਾ ਸੌ ਰੁਪਏ ਦੇਣਾ ਤਾਂ ਸਾਡੀ ਜ਼ਿੰਮੇਵਾਰੀ ਹੈ, ਜਿਹੜਾ ਸਾਡੇ ਕੋਲ ਪੜ੍ਹ ਕੇ ਸਾਡੇ ਤੋਂ ਸਿਲੈਕਟ ਹੋਊਗਾ। ਪਲੱਸ ਜਿਹੜਾ ਫਸਟ ਆਊਗਾ ਸਵਾ ਲੱਖ, ਸੈਕੰਡ ਆਊਗਾ ਇਕਵੰਜਾ ਹਜ਼ਾਰ, ਥਰਡ ਆਊਗਾ ਇੱਕੀ ਹਜ਼ਾਰ। ਇਹ ਪ੍ਰਾਈਜ਼ ਅਸੀਂ ਆਲਰੇਡੀ ਅਨਾਉਂਸ ਕੀਤੇ ਹੋਏ ਹੈ, ਠੀਕ ਹੈ ਨਾ। ਚਲੋ ਧਿਆਨ ਰੱਖਿਓ, ਸੈਕੰਡ ਪਲਾਨ ਹੈ ਸਾਡਾ ਬੇਸਿਕ ਟੈਸਟ ਵਿੱਚ। ਇਹਦੀ ਕੋਸਟ ਵੀ ਟੀਚਰ ਦਾ ਕੂਪਨ ਕੋਡ ਲਾ ਲਿਓ, ਕਿਸੇ ਵੀ ਫੇਵਰੇਟ ਟੀਚਰ ਦਾ ਕੂਪਨ ਕੋਡ ਲਾ ਕੇ, ਮੈਂ ਕਹਿੰਦਾ ਸਾਢੇ ਸੱਤ ਸੌ ਰੁਪਏ ਵਿੱਚ ਪਊਗਾ। ਇਹ ਪੰਤਾਲੀ ਦਿਨਾਂ ਦਾ ਪਲਾਨ ਹੈ, ਪੰਤਾਲੀ ਦਿਨਾਂ ਦੀ ਫੀਸ ਟੋਟਲ ਸਾਢੇ ਸੱਤ ਸੌ ਰੁਪਏ ਜਿਹੜੀ ਘਰੇ ਬੈਠੇ ਬੈਠੇ ਲਾ ਸਕਦੇ ਹੋ। ਆਫਲਾਈਨ ਆਉਣਾ ਹੈ ਤਾਂ ਸੈਂਟਰਲ ਨੰਬਰ ਤੇ ਕਾਲ ਕਰਕੇ ਤੁਸੀਂ ਇਹਦਾ ਕਨਫਰਮ ਕਰ ਲਿਓ। ਰਿਕਮੈਂਡ ਤਾਂ ਮੈਂ ਬਾਰ-ਬਾਰ ਆਫਲਾਈਨ ਦਾ ਹੀ ਕਹਿੰਦਾ ਹੁੰਦਾ ਵੀ ਗੁਰੂਕੁਲ ਵਿੱਚ ਰਹੋ, ਹਨਾ। ਗੁਰੂਕੁਲ ਇੱਕ ਐਜੀ ਥਾਂ ਹੈ ਜਿੱਥੇ ਤੁਸੀਂ ਮੋਬਾਈਲ ਨੂੰ ਹੱਥ ਲਾਣਾ ਭੁੱਲ ਜਾਓਗੇ, ਹਨਾ। ਕਿਤੇ ਨਾ ਕਿਤੇ ਡਰ ਰਹਿੰਦਾ ਵੀ ਕੈਮਰੇ ਸਾਹਮਣੇ ਬੈਠੇ ਹੈ, ਪੜ੍ਹ ਰਹੇ ਹੈ, ਲਾਇਬ੍ਰੇਰੀ ਹੈ, ਕਿੰਨਾ ਮਜ਼ੇਦਾਰ, ਮਨ ਤੇ ਕੰਟਰੋਲ ਆ ਜਾਂਦਾ ਹੈ ਗੁਰੂਕੁਲ ਵਿੱਚ, ਠੀਕ ਹੈ ਨਾ। ਬੇਸਿਕ ਟੈਸਟ ਬੈਚ ਵਿੱਚ ਕੀ ਹੋਊਗਾ? ਬੇਸਿਕ ਟੈਸਟ ਬੈਚ ਵਿੱਚ ਅਸੀਂ ਕੀ ਪਲਾਨ ਬਣਾਇਆ ਹੈ? ਪੰਤਾਲੀ ਦਿਨਾਂ ਦਾ ਪਲਾਨ ਹੈ। ਪੰਤਾਲੀ ਦਿਨਾਂ ਵਿੱਚ ਅੱਠ ਮੌਕ ਟੈਸਟ, ਠੀਕ ਹੈ ਨਾ, ਅੱਠ ਮੌਕ ਟੈਸਟ ਰੱਖਾਂਗੇ। ਇਹਦੇ ਵਿੱਚ ਕੀ ਹੈ? ਇਹ ਬੇਸਿਕ ਟੈਸਟ ਵਿੱਚ ਸਾਡਾ ਸਪੈਸ਼ਲ ਹੁੰਦਾ ਸਿਲੇਬਸ ਰਿਵਾਈਜ਼ ਕਰਨ ਦਾ। ਜੇ ਤੁਸੀਂ ਹਾਲੇ ਸਾਡੇ ਕੋਲ ਸਿਲੇਬਸ ਕੰਪਲੀਟ ਕੀਤਾ ਹੈ, ਕਿੱਥੋਂ ਵੀ ਸਿਲੇਬਸ ਕੰਪਲੀਟ ਕੀਤਾ ਹੈ, ਤੇ ਇੱਥੇ ਤੁਹਾਨੂੰ ਨਾ ਸਾਰਾ ਸਿਲੇਬਸ ਰਿਵਾਈਜ਼ ਕਰਵਾਉਣਗੇ ਹਰ ਇੱਕ ਟੀਚਰ। ਮੈਂ ਆਪਦੇ ਸਬਜੈਕਟ ਦਾ ਦੱਸ ਰਿਹਾ, ਮੇਰੇ ਸਬਜੈਕਟ ਵਿੱਚ ਤੀਹ ਦਿਨਾਂ ਵਿੱਚ ਮੈਂ ਤੁਹਾਨੂੰ ਚੈਪਟਰ ਵਾਈਜ਼ ਸਾਰਾ ਕੁਝ ਰਿਵਾਈਜ਼ ਕਰਵਾਉਂਗਾ, ਪਲੱਸ ਚੈਪਟਰ ਵਾਈਜ਼ ਟੈਸਟ ਵੀ ਲਵਾਂਗੇ, ਠੀਕ ਹੈ ਨਾ। ਤੁਹਾਨੂੰ ਜਿਵੇਂ ਪਲਾਨ ਦਿੱਤਾ, ਜਿਵੇਂ ਮੈਂ ਰੇਸ਼ੀਓ ਚੈਪਟਰ ਨੂੰ ਤਿੰਨ ਦਿਨਾਂ ਵਿੱਚ ਰਿਵਾਈਜ਼ ਕਰਵਾਉਂਗਾ, ਤਿੰਨ ਦਿਨਾਂ ਵਿੱਚ। ਐਵੇਂ ਨਹੀਂ ਹੈ ਵੀ ਇੱਕ ਸਿੰਗਲ ਡੇ 'ਚ ਸਾਰਾ ਰੇਸ਼ੀਓ ਦਾ ਚੈਪਟਰ ਆਪਾਂ ਰਿਵਾਈਜ਼ ਕਰ ਲਾਂਗੇ, ਹੋ ਹੀ ਨਹੀਂ ਸਕਦਾ। ਤੁਹਾਡੇ ਅਕੋਰਡਿੰਗ ਇਹ ਇਹ ਟੈਸਟ ਬੈਚ ਉਹਨਾਂ ਨੂੰ ਲੈਣਾ ਚਾਹੀਦਾ ਜਿਨ੍ਹਾਂ ਨੇ ਜਸਟ ਹਜੇ ਹਜੇ ਸਿਲੇਬਸ ਕੰਪਲੀਟ ਕੀਤਾ ਹੈ ਤੇ ਉਹ ਸਾਰਾ ਸਿਲੇਬਸ ਜਿਹੜਾ ਰਿਵਾਈਜ਼ ਕਰਨਾ ਚਾਹੁੰਦੇ ਆ। ਹਾਲਾਂਕਿ ਇਹ ਪੰਤਾਲੀ ਦਿਨ ਦਾ ਪਲਾਨ ਹੈ। ਇਹ ਸਾਡੇ ਬੇਸਿਕ ਟੈਸਟ ਬੈਚ ਜਿਹੜਾ ਇੱਕ ਅਸੀਂ ਰਿਕਾਰਡਡ ਫਾਰਮ ਵਿੱਚ ਵੀ ਅਪਲੋਡ ਕਰ ਰਹੇ, ਤੁਹਾਨੂੰ ਸਾਰਾ ਦਾ ਸਾਰਾ ਕੰਟੈਂਟ ਜਿਹੜਾ ਉਹ ਐਡਵਾਂਸ ਮਿਲ ਜੇ ਐਪ ਵਿੱਚ, ਹਨਾ, ਤਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਜੇ ਤੁਸੀਂ ਇੱਥੇ ਆਫਲਾਈਨ ਆਉਣਾ ਚਾਹੁੰਦੇ ਹੋ ਤਾਂ ਸਿਸਟਮੈਟਿਕ ਢੰਗ ਨਾਲ ਤੁਹਾਨੂੰ ਸਾਰਾ ਦਾ ਸਾਰਾ ਪਲਾਨ ਦੱਸ ਦਿੱਤਾ ਜਾਊਗਾ। ਇਹ ਮੈਂ ਇੱਕ ਰਿਕਾਰਡਡ ਫਾਰਮ ਵਿੱਚ ਵੀ ਬੇਸਿਕ ਟੈਸਟ ਵਿੱਚ ਅਪਲੋਡ ਕਰੂੰਗਾ। ਪਲਾਨ ਪੰਤਾਲੀ ਦਿਨਾਂ ਦਾ ਹੋਊਗਾ, ਤੁਸੀਂ ਕੋਸ਼ਿਸ਼ ਕਰਿਓ ਉਹਨੂੰ ਤੀਹ ਦਿਨਾਂ 'ਚ ਸਮੇਟਣਾ ਹੈ, ਹਨਾ, ਜਾਂ ਪੈਂਤੀ ਦਿਨਾਂ 'ਚ ਸਮੇਟਣਾ, ਉਹ ਤੁਹਾਡੀ ਮਰਜ਼ੀ ਹੈ। ਥਰਡ ਟੈਸਟ ਵਿੱਚ ਸਾਡੇ ਕੋਲ ਐਡਵਾਂਸ ਟੈਸਟ ਵਿੱਚ, ਇਹ ਵੀ ਸਾਢੇ ਸੱਤ ਸੌ ਰੁਪਏ ਦਾ ਪਏਗਾ। ਆਨਲਾਈਨ ਤੁਹਾਨੂੰ ਟੀਚਰ ਦਾ ਕੂਪਨ ਕੋਡ ਲਾਣਾ ਪਏਗਾ ਉਹਦੇ, ਹਾਲਾਂਕਿ ਐਪ ਤੇ ਤੁਹਾਨੂੰ ਕੋਸਟ ਜਿਹੜੀ ਹੈ ਪੰਦਰਾਂ ਸੌ ਪੰਜਾਹ ਨਜ਼ਰ ਆਏਗੀ। ਮੈਂ ਫੇਰ ਕਹਿ ਰਿਹਾ, ਮੇਰਾ ਟਾਰਗੇਟ ਪੈਸੇ ਕਮਾਉਣਾ ਨਹੀਂ ਹੈ। ਬਹੁਤ ਪੈਸਾ ਤੁਸੀਂ ਦਿੱਤਾ ਹੈ, ਬਹੁਤ ਅਸੀਂ ਸਾਨੂੰ ਉਚਾਈਆਂ ਤੇ ਪਹੁੰਚਾਇਆ, ਪੰਜਾਬ ਵਿੱਚ ਤੁਸੀਂ ਨੰਬਰ ਵਨ ਪਹੁੰਚਾਇਆ। ਮੇਰਾ ਟਾਰਗੇਟ ਹੁਣ ਤੁਹਾਨੂੰ ਵੱਧ ਤੋਂ ਵੱਧ ਜ਼ਬਰਦਸਤ ਕੰਟੈਂਟ ਬਹੁਤ ਹੀ ਘੱਟ ਖਰਚੇ ਤੇ। ਇਹ ਵੀ ਕੋਸਟ ਤਾਂ ਤੁਹਾਨੂੰ ਰੱਖਣੀ ਪੈ ਰਹੀ ਹੈ ਕਿਉਂਕਿ ਸਾਡੇ ਜਿਹੜੇ ਟੀਚਰ ਜਿਹੜੇ ਸਾਡੇ ਕੋਲ ਲੱਖਾਂ ਦੀ ਸੈਲਰੀਆਂ ਲੈਂਦੇ ਆ ਜਾਂ ਬਹੁਤ ਵੱਡੇ ਵੱਡੇ ਖਰਚੇ ਸਾਡੇ ਅਕੈਡਮੀ ਦੇ, ਜਿੰਨਾ ਵੱਡਾ ਇੰਸਟੀਚਿਊਟ ਹੋਊਗਾ ਉਹਨੇ ਉਹਨੇ ਵੱਡੇ ਵੱਡੇ ਖਰਚੇ ਹੁੰਦੇ ਆ, ਹਨਾ। ਹੁਣੇ ਮੈਂ ਮੋਬਾਈਲ 'ਤੇ ਮੈਨੂੰ ਮੈਸੇਜ ਆਇਆ, ਪੌਣੇ ਤਿੰਨ ਲੱਖ ਰੁਪਏ ਦਾ ਬਿਜਲੀ ਦਾ ਬਿੱਲ ਇੱਕ ਮਹੀਨੇ ਦਾ ਹੈ, ਕੁਝ ਵੀ ਹੈ। ਤੇ ਇਹ ਜਿਹੀਆਂ ਚੀਜ਼ਾਂ ਸਾਡੇ ਇੰਸਟੀਚਿਊਟ ਵਾਸਤੇ ਨੋਰਮਲ ਜਿਹੀ ਚੀਜ਼ਾਂ ਹੈ ਤੇ ਉਹਨਾਂ ਦੇ ਖਰਚਿਆਂ ਵਾਸਤੇ ਅਸੀਂ ਛੋਟੀ ਛੋਟੀ ਕੋਸਟ ਜਿਹੜੀ ਸਾਨੂੰ ਰੱਖਣਾ ਮਜਬੂਰੀ ਹੁੰਦੀ ਹੈ। ਆਫਲਾਈਨ ਦੀ ਵੀ ਕੋਸਟ ਅਸੀਂ ਬਹੁਤ ਜ਼ਿਆਦਾ ਘੱਟ ਰੱਖੀ ਹੈ, I think ਸਾਢੇ ਬਾਰਾਂ ਸੌ ਰੁਪਏ ਅਸੀਂ ਇੱਕ ਮਹੀਨੇ ਦੀ ਕੋਸਟ ਰੱਖੀ, ਜਿਹਦੇ ਵਿੱਚ ਤੁਸੀਂ ਐ ਮੰਨ ਕੇ ਚੱਲੋ ਸੱਤ ਸੌ ਅੱਠ ਸੌ ਰੁਪਏ ਦਾ ਤਾਂ ਉਹਨਾਂ ਦੇ ਫੋਟੋ ਸਟੇਟ ਉੱਤੇ ਖਰਚ ਹੋਣ ਵਾਲਾ ਹੈ, ਕਿਉਂਕਿ ਡੇਲੀ ਥੱਬਾ ਭਰ ਕੇ ਜਿਹੜੇ ਟੈਸਟ ਹੈ ਉਹ ਆਫਲਾਈਨ ਮੋਡ ਵਿੱਚ ਉਹਨਾਂ ਨਾਲ ਉਹਨਾਂ ਤੋਂ ਦਿੱਤੇ ਜਾਣਗੇ, ਹਨਾ। ਯਾਨੀ ਬਹੁਤ ਹੀ ਨੋਮੀਨਲ ਕੋਸਟ ਟੈਸਟ ਬੈਚ ਦੀ ਰੱਖੀ ਹੈ, ਧਿਆਨ ਰੱਖਿਓ। ਤੇ ਇਹਦੇ ਵਿੱਚ ਐਡਵਾਂਸ ਟੈਸਟ ਬੈਚ ਵਿੱਚ ਕੀ ਹੋਊਗਾ? ਜੇ ਤੁਸੀਂ ਬੇਸਿਕ ਸਾਰਾ ਕੁਝ ਰਿਵਾਈਜ਼ ਕਰ ਚੁੱਕੇ ਹੋ, ਹਨਾ, ਤੁਹਾਡਾ ਟਾਰਗੇਟ ਪਟਵਾਰੀ, ਸਬ ਇੰਸਪੈਕਟਰ ਜਾਂ ਕੋਈ ਵੱਡੇ ਲੈਵਲ ਦਾ ਐਗਜ਼ਾਮ ਕਲੀਅਰ ਕਰਨ ਦਾ ਹੈ, ਸਾਰਾ ਸਿਲੇਬਸ ਰਿਵਾਈਜ਼ ਕਰ ਚੁੱਕੇ ਹੋ, ਤਾਂ ਤੁਹਾਨੂੰ ਰਿਕਮੈਂਡ ਕਰਾਂਗੇ ਜ਼ਿਆਦਾ ਤੋਂ ਜ਼ਿਆਦਾ ਮੌਕ ਟੈਸਟ ਲਾਓ। ਇਹਦੇ ਵਿੱਚ ਕੀ ਹੈ, ਇੱਕ ਦਿਨ ਤੁਹਾਡਾ ਮੌਕ ਟੈਸਟ ਹੋਇਆ ਕਰੇਗਾ, ਇੱਕ ਦਿਨ ਚੈਪਟਰ ਹੋਏ, ਡਿਫਿਕਲਟ ਲੈਵਲ ਟੈਸਟ ਹੋਇਆ ਕਰੂਗਾ। ਹੁਣ ਟੁੱਚੂ ਮੁੱਚੂ ਲੈਵਲ ਆਪਾਂ ਕ੍ਰੋਸ ਕਰ ਚੁੱਕੇ ਹਾਂ, ਬੇਸਿਕ ਟੈਸਟ ਵਿੱਚ ਲਾ ਲਿਆ ਤਾਂ ਆਪਾਂ ਬੇਸਿਕ ਬੂਸਿਕ ਚੀਜ਼ਾਂ ਕਰ ਚੁੱਕੇ ਹਾਂ। ਹੁਣ ਇਸ ਵਾਰ ਜਿਹੜਾ ਲੈਵਲ ਉਹ ਬਹੁਤ ਅੱਛਾ ਹੋਊਗਾ, P Y Q previous year question ਵੀ ਇਸ ਟੈਸਟਾਂ ਵਿੱਚ ਪਾਏ ਜਾਣਗੇ, ਧਿਆਨ ਰੱਖਿਓ, ਠੀਕ ਹੈ ਨਾ। ਤੇ ਅੱਛਾ, ਕਾਂਸਟੇਬਲ ਦੇ ਟੈਸਟ ਬੈਚ ਵਿੱਚ ਅਸੀਂ ਧਿਆਨ ਰੱਖਿਓ, ਮੇਰੇ ਟੈਸਟ ਦੇ ਪੰਜਾਹ ਪਰਸੈਂਟ ਕੁਐਸਚਨ ਪ੍ਰੀਵੀਅਸ ਈਅਰ ਹੋਣਗੇ ਔਰ ਪੰਜਾਹ ਪਰਸੈਂਟ ਅਸੀਂ ਧਿਆਨ ਨੂੰ ਰੱਖਦੇ ਵੀ ਕੀ ਆ ਸਕਦਾ ਉਸ ਤੋਂ ਰਿਲੇਟਡ ਪਾਇਆ ਕਰਾਂਗੇ, ਯਾਨੀ ਪ੍ਰੀਵੀਅਸ ਈਅਰ ਕੁਐਸਚਨ ਅਸੀਂ ਸਾਰੇ ਦੇ ਸਾਰੇ ਇਸ ਟੈਸਟ ਸੀਰੀਜ਼ ਦੇ ਥਰੂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। ਤੇ ਮੇਰੇ ਖਿਆਲ ਨਾਲ ਮੈਂ ਦਸ ਮਿੰਟ ਦਾ ਟਾਈਮ ਹੀ ਕਿਹਾ ਸੀਗਾ ਵੀ ਦਸ ਮਿੰਟਾਂ 'ਚ ਤੁਹਾਨੂੰ ਮੈਂ ਸਾਰਾ ਦੱਸ ਦਵਾਂਗਾ ਕਿ ਕਿਵੇਂ ਤੁਸੀਂ ਜਿਹੜਾ ਹੈ ਉਹ ਸਫਲਤਾ ਦੇ ਦੁਆਰ ਤੇ ਪਹੁੰਚ ਸਕਦੇ ਹੋ। ਟੈਸਟ ਬੈਚ ਜ਼ਰੂਰ ਲਗਾਓ, ਇਹਦੇ ਨਾਲ ਤੁਹਾਨੂੰ ਅਕਲ ਆਊਗੀ, ਪਤਾ ਲੱਗੂਗਾ। ਔਰ ਸਭ ਤੋਂ ਵੱਡੀ ਸਾਡੀ ਐਪ ਦੀ ਖਾਸੀਅਤ ਹੈ, ਜਦੋਂ ਵੀ ਤੁਸੀਂ ਟੈਸਟ ਦਿਆ ਕਰੋਗੇ ਤੁਹਾਡੇ ਜਿੰਨੇ ਲੋਕ ਪਾਰਟਿਸਿਪੇਟ ਕਰ ਰਹੇ ਉਹਦੇ ਵਿੱਚ ਕੀ ਰੈਂਕ ਆ ਰਿਹਾ ਪੰਜਾਬ ਵਿੱਚ ਉਹ ਵੀ ਤੁਹਾਨੂੰ ਪਤਾ ਲੱਗਿਆ ਕਰੇਗਾ, ਠੀਕ ਹੈ। ਚਲੋ ਧਿਆਨ ਰੱਖਿਓ, ਇਹ ਇਹ ਸਿਲੈਕਸ਼ਨ ਹੈ, ਧਿਆਨ ਰੱਖਿਓ। ਜਿਹੜਾ Punjab Police Constable ਦੋ ਹਜ਼ਾਰ ਚੌਵੀ ਵਿੱਚ ਰਿਜ਼ਲਟ ਆਇਆ ਸੀ ਦੋ ਹਜ਼ਾਰ ਤੇਈ ਦੇ ਐਗਜ਼ਾਮ ਦਾ, ਆਹ ਸਾਰੇ ਜਿਹੜੀ ਭੀੜ ਤੁਹਾਨੂੰ ਨਜ਼ਰ ਆ ਰਹੀ ਹੈ, ਸਾਢੇ ਤਿੰਨ ਸੌ ਦੇ ਕਰੀਬ ਬੱਚਾ ਸਾਡੇ ਕੋਲ ਇੱਥੇ ਪਹੁੰਚ ਕੇ ਗਿਆ ਸੀ। ਬਾਕੀ ਧੀਰੇ ਧੀਰੇ ਛੋਟੇ ਛੋਟੇ ਬੱਚੇ ਧੀਰੇ ਧੀਰੇ ਆਉਂਦੇ ਰਹੇ ਸੀ। ਪੰਜ ਸੌ ਪਲੱਸ ਦਾ ਰਿਜ਼ਲਟ ਤੁਹਾਨੂੰ ਦੱਸਿਆ ਸੀ। ਇਹ ਸਾਰੇ ਬੱਚੇ ਪੰਜਾਬ ਪੁਲਿਸ ਵਿੱਚ ਸਿਲੈਕਟਡ ਬੱਚੇ ਹੈ, ਹਨਾ। ਤੇ ਦੇਖ ਤੁਸੀਂ ਕਿੱਥੇ ਨਹੀਂ ਇੰਨੇ ਬੱਚੇ ਦੇਖੇ ਹੋਣਗੇ, ਆ ਦੇਖੋ ਸਾਰੇ ਸਿਲੈਕਟਡ ਬੱਚੇ ਸਾਡੇ, ਆਹ ਸਿਲੈਕਟਡ ਬੱਚੇ, ਹਨਾ। ਔਰ ਅੱਡ ਅੱਡ ਡਿਪਾਰਟਮੈਂਟ 'ਚ ਸਾਡੇ ਬਹੁਤ ਜ਼ਿਆਦਾ ਸਿਲੈਕਸ਼ਨ ਹੁੰਦੇ ਆ। ਤੇ ਜਿਹੜੇ ਟੈਸਟ ਵਿੱਚ ਤੁਹਾਨੂੰ ਪੰਦਰਾਂ ਸੌ ਪੰਜਾਹ ਦੀ ਕੋਸਟ ਦੇ ਨਜ਼ਰ ਆ ਰਹੇ ਸੀ ਤੇ ਉਹਨੂੰ ਤੁਸੀਂ ਜਿਹੜੇ ਹੈ ਸਾਢੇ ਸੱਤ ਸੌ ਰੁਪਏ 'ਚ ਕਿਵੇਂ ਲੈ ਸਕਦੇ ਹੋ, ਉਹ ਵੀ ਮੈਂ ਤੁਹਾਨੂੰ ਪ੍ਰੋਸੈਸ ਦੱਸ ਦਿੰਦਾ। ਮੈਂ ਤਾਂ ਇਹੀ ਕਹੂੰਗਾ ਗੁਰੂਕੁਲ ਵਿੱਚ ਆ ਜਾਓ, ਨੋਰਮਲ ਜੇ ਚਾਰਜੇਸ ਹੈ ਟੈਸਟ ਬੈਚ ਦੇ, ਇੱਥੇ ਆ ਕੇ ਟੈਸਟ ਬੈਚ ਲਾਓ, ਗੁਰੂਕੁਲ ਵਿੱਚ ਰਹਿ ਕੇ ਲਾਇਬ੍ਰੇਰੀ ਵਿੱਚ ਬੈਠ ਕੇ ਪੜ੍ਹੋ। ਬਹੁਤ ਹੀ ਯਾਨੀ ਉਹ ਬੋਲਦੇ ਨੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ ਹੈ, ਤੁਹਾਡਾ ਰੰਗ ਵੀ ਬਦਲ ਜੂਗਾ, ਤੁਸੀਂ ਪੜ੍ਹਨ ਲੱਗ ਜਾਓਗੇ, ਮੇਰੀ ਸਿਓਰਿਟੀ ਹੈ, ਠੀਕ ਹੈ ਨਾ। ਬਹੁਤ ਅੱਛਾ ਕਨਸੈਪਟ ਹੈ ਤੇ ਸਾਡੇ ਹਰੇਕ ਬੈਚ ਹਾਊਸਫੁੱਲ ਰਹਿੰਦੇ ਆ, ਸਭ ਤੋਂ ਵੱਧ ਬੱਚੇ ਸਾਡੇ ਕੋਲ ਪੜ੍ਹਦੇ ਆ। ਇਹਦੇ ਨਾਲ ਤੁਸੀਂ ਤੁਸੀਂ ਇਹ ਵੀ ਸਾਡੇ ਤੇ ਤੁਹਾਡਾ ਵਿਸ਼ਵਾਸ ਜਿਹੜਾ ਹੋਰ ਜ਼ਿਆਦਾ ਵੱਧ ਜਾਏਗਾ ਵੀ ਯਾਰ ਇੰਨਾ ਬੱਚਾ ਕਿਉਂ ਆਉਂਦਾ ਇਹਨਾਂ ਕੋਲ ਪੜ੍ਹਨ ਵਾਸਤੇ। ਕਿਸੇ ਅਕੈਡਮੀ 'ਚ ਮੇਰੇ ਖਿਆਲ ਨਾਲ ਇੰਨਾ ਬੱਚਾ ਨਹੀਂ ਪਹੁੰਚਦਾ ਜਿੰਨਾ ਸਾਡੀ ਅਕੈਡਮੀ 'ਚ ਪੂਰੇ ਪੰਜਾਬ ਵਿੱਚ ਬੱਚਾ ਪਹੁੰਚਦਾ, ਠੀਕ ਹੈ ਨਾ। Arora classes app Android phone ਵਾਲੇ ਡਾਊਨਲੋਡ ਕਰਨਗੇ, ਇਹ ਜੀ ਸਕਰੀਨ ਨਜ਼ਰ ਆਊਗੀ, ਨੇਮ, ਕੰਟੈਕਟ ਨੰਬਰ, ਜੀਮੇਲ ਭਰਨ ਤੋਂ ਬਾਅਦ ਕੋਰਸ ਬਟਨ ਤੇ ਕਲਿੱਕ ਕਰਿਓ, ਆਪਦਾ ਫੇਵਰੇਟ ਕੋਰਸ, ਹਨਾ। ਤਿੰਨ ਤਰ੍ਹਾਂ ਦੇ ਟੈਸਟ ਬੈਚ ਮੈਂ ਤੁਹਾਨੂੰ ਕਹਿ ਰਿਹਾ, constable test batch, basic test batch ਜਾਂ ਐਡਵਾਂਸ ਟੈਸਟ ਬੈਚ, ਠੀਕ ਹੈ ਨਾ। ਤੇ ਤੁਹਾਡਾ ਕੋਰਸ ਇੱਥੇ ਆ ਜਾਊਗਾ, ਜਦੋਂ ਸਰਚ ਕਰੋਗੇ, ਕਲਿੱਕ ਕਰਿਓ, ਸਕਰੋਲ ਕਰਿਓ, ਨੀਚੇ ਲਿਖਿਆ ਹੋਊਗਾ have a coupon code, ਉੱਥੇ ਅਪਲਾਈ ਕਰਨਾ ਹੈ A C nine fifty one, ਇਕੱਠਾ ਲਿਖਣਾ ਹੈ। ਇਹ ਕੂਪਨ ਕੋਡ ਲਾ ਕੇ ਤੁਸੀਂ ਕੋਰਸ ਲੈ ਸਕਦੇ ਹੋ। ਮੈਂ ਫੇਰ ਕਹਿ ਰਿਹਾ, ਮੇਰਾ ਟਾਰਗੇਟ ਕੋਰਸ ਸੇਲ ਕਰਨਾ ਨਹੀਂ ਹੈ, ਤੁਹਾਡੇ ਫਾਇਦੇ ਵਾਸਤੇ ਨੋਮੀਨਲ ਜੀ ਇੰਨੀ ਕੁ ਕੋਸਟ ਰੱਖੀ ਜਿੰਨਾ ਸਾਡਾ ਖਰਚਾ ਹੁੰਦਾ ਹੈ, ਹਨਾ। ਕਮਾਉਣ ਨੂੰ ਅਗਰ ਅਸੀਂ ਚਾਹੁੰਦੇ ਤਾਂ ਮੈਨੂੰ ਪਤਾ ਸਾਡੇ ਕੋਲ ਹਜ਼ਾਰਾਂ ਬੱਚੇ ਜਿਹੜੇ ਹਰ ਮਹੀਨੇ ਟੈਸਟ ਬੈਚ ਪਰਚੇਜ ਕਰਦੇ, ਭਾਵੇਂ ਮੈਂ ਇਹਦੀ ਕੋਸਟ ਦੋ ਹਜ਼ਾਰ ਵੀ ਰੱਖਦਾ ਤਾਂ ਵੀ ਉਹ ਬੱਚੇ ਜਿਨ੍ਹਾਂ ਨੂੰ ਸਾਡੇ 'ਤੇ ਵਿਸ਼ਵਾਸ ਹੈ, ਉਹਨਾਂ ਨੂੰ ਪਤਾ ਇਹਨਾਂ ਦੇ ਰਿਜ਼ਲਟ ਸਭ ਤੋਂ ਜ਼ਬਰਦਸਤ ਹੈ, ਉਹ ਪਰਚੇਜ ਕਰ ਲੈਣ। ਲੇਕਿਨ ਫਿਰ ਵੀ ਅਸੀਂ ਇਹਦੀ ਕੋਸਟ ਜਿਹੜੀ ਹੈ ਬੜੀ ਹੀ ਨੋਮੀਨਲ ਰੱਖੀ ਹੈ, ਠੀਕ ਹੈ। ਤੇ ਧਿਆਨ ਰੱਖਿਓ, ਆਈਫੋਨ ਵਾਲੇ ਮਾਈ ਇੰਸਟੀਚਿਊਟ ਐਪ ਡਾਊਨਲੋਡ ਕਰਨਗੇ, ਉਹਦੇ ਵਾਸਤੇ ਓ ਆਰ ਜੀ ਕੋਡ ਭਰਨਾ ਹੋਇਆ ਏ ਆਰ ਸੀ। ਕਿਸੇ ਤਰ੍ਹਾਂ ਦੀ ਬਾਕੀ ਸਾਰਾ ਸੇਮ ਪ੍ਰੋਸੈਸ ਹੈ। ਨੀਚੇ ਨਾ ਲਾਸਟ 'ਚ ਮੈਸੇਜ ਆਉਂਦਾ I am interested ਦਾ, ਉਸ ਤੇ ਕਲਿੱਕ ਕਰੋਗੇ ਨਾ, ਤੁਹਾਡੇ ਕੋਲ WhatsApp ਤੇ ਪੇਮੈਂਟ ਦਾ ਲਿੰਕ ਆ ਜਾਊਗਾ, ਉਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਪੇਮੈਂਟ ਕਰ ਸਕਦੇ ਹੋ। ਉਹਦੇ ਬਾਅਦ ਜਦੋਂ ਵੀ ਤੁਸੀਂ ਐਪ ਓਪਨ ਕਰਿਆ ਕਰੋਗੇ ਨਾ, ਇਸ ਪ੍ਰੋਫਾਈਲ ਬਟਨ ਨੂੰ ਕਲਿੱਕ ਕਰਿਆ ਕਰੋਗੇ, ਤੁਹਾਡਾ ਇੱਥੇ ਕੋਰਸ ਨਜ਼ਰ ਆਇਆ ਕਰੂਗਾ। ਕੋਰਸ ਬਟਨ ਤੇ ਕਲਿੱਕ ਕਰਿਓ, ਕੋਰਸ ਨਜ਼ਰ ਆਇਆ ਕਰੂਗਾ। ਉਸ ਕੋਰਸ ਵਿੱਚ ਸਾਰਾ ਕੰਟੈਂਟ ਤੁਹਾਡੇ ਕੋਲ ਤੁਹਾਨੂੰ ਮਿਲਿਆ ਕਰੂਗਾ ਰੂਟੀਨ 'ਚ। ਅੱਛਾ, ਜਦੋਂ ਤੁਸੀਂ ਕੋਈ ਇਹੋ ਜਿਹਾ ਕੋਰਸ ਜੁਆਇਨ ਕਰੋਗੇ ਜਿਹਦੇ 'ਚ ਡੇਲੀ ਰੂਟੀਨ 'ਚ ਕਲਾਸਾਂ ਹੁੰਦੀਆਂ, ਤੇ ਉਹਦੇ ਉੱਤੇ ਅਸੀਂ ਟੈਲੀਗ੍ਰਾਮ ਚੈਨਲ ਵੀ ਬਣਾਉਂਦੇ ਹੁੰਦੇ ਹਾਂ, ਤੇ ਤੁਹਾਨੂੰ ਟੈਲੀਗ੍ਰਾਮ ਚੈਨਲ ਦਾ ਲਿੰਕ ਅਨਾਉਂਸਮੈਂਟ ਵਿੱਚ ਭੇਜ ਦਿੱਤਾ ਜਾਂਦਾ ਹੈ ਤਾਂ ਕਿ ਤੁਹਾਨੂੰ ਹਰ ਅਪਡੇਟ ਮਿਲਦੀ ਰਹੇ, ਠੀਕ ਹੈ। ਚਲੋ, ਕਿਸੇ ਤਰ੍ਹਾਂ ਦੀ ਹੈਲਪ ਵਾਸਤੇ ਤੁਸੀਂ ਵੀ ਆਈ ਪੀ ਕੰਟੈਕਟ ਨੰਬਰ ਅਠਾਸੀ ਬਾਈ ਜ਼ੀਰੋ ਇੱਕ ਜ਼ੀਰੋ ਇੱਕ ਜ਼ੀਰੋ ਇੱਕ ਜਾਂ ਅਠਾਨਵੇਂ ਸੱਤ ਸੌ ਚੌਵੀ ਤੀਹ ਅੱਠ ਸੌ ਪੰਦਰਾਂ 'ਤੇ ਵੀ ਸੰਪਰਕ ਕਰ ਸਕਦੇ ਹੋ। ਉਮੀਦ ਹੈ ਤੁਹਾਨੂੰ ਇਹ ਪਲਾਨ ਬਹੁਤ ਜ਼ਿਆਦਾ ਜ਼ਬਰਦਸਤ ਲੱਗਿਆ ਹੋਊਗਾ। ਯਾਰ ਮਿਹਨਤ ਕਰੋ, ਆਹੀ ਟਾਈਮ ਹੈ, ਨਹੀਂ ਤਾਂ ਬਾਅਦ ਵਿੱਚ ਪਛਤਾਓਗੇ। ਮੋਬਾਈਲ ਮੋਬਾਈਲ ਛੱਡ ਦਿਓ, ਸੋਸ਼ਲ ਮੀਡੀਆ ਛੱਡ ਦਿਓ, ਹੈ ਨਾ। ਬਹੁਤ ਜ਼ਿੰਦਗੀ ਪਈ ਹੈ, ਬਹੁਤ ਇੰਜੋਏ ਕਰਾਂਗੇ ਯਾਰ, ਆਹ ਚੀਜ਼ਾਂ ਵੀ ਯੂਜ਼ ਕਰਾਂਗੇ, ਲੇਕਿਨ ਇੱਕ ਵਾਰ ਪਹਿਲਾਂ ਕੁਝ ਬਣ ਜਾਈਏ। ਠਾਣ ਲਓ ਅੱਜ ਫਟਾਫਟ ਇਸ ਵੀਡੀਓ ਦੇਖਣ ਤੋਂ ਬਾਅਦ ਸਹੁੰ ਖਾਣੀ ਹੈ ਤੇ ਨੀਚੇ ਕਮੈਂਟ ਵੀ ਕਰਨਾ ਹੈ ਵੀ ਤੁਹਾਨੂੰ ਵਾਅਦਾ ਕਰਦੇ ਹਾਂ ਸਰ, ਤੁਹਾਡੇ ਕੋਲ ਕੁਝ ਬਣ ਕੇ ਸਿਲੈਕਟ ਹੋ ਕੇ ਆਵਾਂਗੇ ਤੇ ਅੱਜ ਤੋਂ ਬਾਅਦ ਸੋਸ਼ਲ ਮੀਡੀਆ ਦਾ ਇਸਤੇਮਾਲ ਨਹੀਂ ਕਰਾਂਗੇ। Okay, thank you.